ਰਾਜਪੁਰਾ ਸ਼ਹਿਰ ਦੇ ਵਿੱਚ ਲੰਬੇ ਸਮੇਂ ਤੋਂ ਚੱਲ ਰਹੀ ਟ੍ਰੈਫਿਕ ਸਮੱਸਿਆ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ ਅੱਜ ਸਿਟੀ ਥਾਣੇ ਦੇ ਐਸਐਚਓ ਸਰਦਾਰ ਕਿਰਪਾਲ ਸਿੰਘ ਮੋਹੀ ਨੇ ਆਪਣੀ ਪੁਲਿਸ ਟੀਮ, ਨਗਰ ਕੌਂਸਲ ਇੰਸਪੈਕਟਰ ਸਰਦਾਰ ਹਰਜਿੰਦਰ ਸਿੰਘ ਅਤੇ ਕੌਂਸਲ ਦੀ ਟੀਮ ਦੇ ਨਾਲ ਮਿਲ ਕੇ ਰਾਜਪੁਰਾ ਦੇ ਮੇਨ ਬਾਜ਼ਾਰਾਂ ਅਤੇ ਪੁਰਾਣਾ ਰਾਜਪੁਰਾ ਤੇ ਹੋਰ ਬਾਜ਼ਾਰਾਂ ਦੇ ਵਿੱਚ ਕਾਰਵਾਈ ਕੀਤੀ। ਇਸ ਦੌਰਾਨ ਰਾਜਪੁਰਾ ਦੇ ਮੇਨ ਬਾਜ਼ਾਰਾਂ ਦੇ ਵਿੱਚ ਰੋਡ ਉੱਤੇ ਰੱਖਿਆ ਸਮਾਨ ਜਿਵੇਂ ਕਿ ਤਵੇ, ਰੈਂਕ ਅਤੇ ਕੁਰਸੀਆਂ, ਵਾਹਨ ਆਦਿ ਨੂੰ ਜ਼ਬਤ ਕਰ ਲਿਆ ਗਿਆ। ਇਹਨਾਂ ਦੇ ਨਾਲ ਟ੍ਰੈਫਿਕ ਦੇ ਵਿੱਚ ਵੱਡੀ ਰੁਕਾਵਟ ਪੈਦਾ ਹੋ ਰਹੀ ਸੀ। ਪੁਲਿਸ ਨੇ ਬਿਨਾਂ ਨੰਬਰ ਅਤੇ ਗਲਤ ਢੰਗ ਦੇ ਨਾਲ ਖੜੇ ਕੀਤੇ ਹੋਏ ਸਕੂਟਰ, ਮੋਟਰਸਾਈਕਲ ਵੀ ਕਬਜ਼ੇ ਦੇ ਵਿੱਚ ਲਏ, ਉਹਨਾਂ ਦੇ ਚਲਾਨ ਕਰ ਦਿੱਤੇ ਗਏ। ਐਸਐਚਓ ਕਿਰਪਾਲ ਸਿੰਘ ਮੋਹੀ ਨੇ ਦੱਸਿਆ ਕਿ ਸਰਹੰਦ ਰੋਡ ਉੱਤੇ ਬਣ ਰਹੇ ਫਲਾਈਓਵਰ ਦੇ ਨਾਲ ਸਾਰੀ ਟ੍ਰੈਫਿਕ ਰਾਜਪੁਰਾ ਸ਼ਹਿਰ ਦੇ ਵਿੱਚੋਂ ਨਿਕਲ ਰਹੀ ਹੈ। ਅਸੀਂ ਦੁਕਾਨਦਾਰਾਂ ਨੂੰ ਕਈ ਵਾਰ ਲਿਖਤੀ ਤੌਰ ਤੇ ਚੇਤਾਵਨੀ ਦੇ ਚੁੱਕੇ ਹਾਂ, ਪਰ ਇਹ ਨਹੀਂ ਸੁਧਰੇ। ਇਸ ਦੇ ਲਈ ਅੱਜ ਸਖਤ ਰਵੱਈਆ ਅਖਤਿਆਰ ਕੀਤਾ ਗਿਆ। ਐਸਐਚਓ ਨੇ ਇਹ ਵੀ ਸਪਸ਼ਟ ਕੀਤਾ ਕਿ ਅਜਿਹੀਆਂ ਕਾਰਵਾਈਆਂ ਹੁਣ ਨਿਯਮਤ ਤੌਰ ਤੇ ਹਰ ਰੋਜ਼ ਕੀਤੀਆਂ ਜਾਣਗੀਆਂ। ਜਿਹੜਾ ਵੀ ਰੋਡ ਦੇ ਉੱਤੇ ਕਬਜ਼ਾ ਕਰੇਗਾ, ਉਸ ਦਾ ਸਮਾਨ ਜ਼ਬਤ ਕੀਤਾ ਜਾਵੇਗਾ, ਜੁਰਮਾਨਾ ਵੀ ਲਾਇਆ ਜਾਵੇਗਾ।
ਸਾਡੇ ਕਈ ਦਿਨਾਂ ਤੋਂ ਜੀ ਬਾਜ਼ਾਰ ਹੈ ਜਿਹੜਾ, ਇੱਥੇ ਨਾ ਸਾਡੇ ਕਾਫੀ ਜਾਮ ਲੱਗਦਾ। ਜਿਹੜਾ ਆਪਣਾ ਫਲਾਈਓਵਰ ਹੈ ਸਰਹੰਦ ਰੋਡ ਤੇ ਨਾ ਪਟਿਆਲਾ ਨੂੰ ਜਾਣ ਵਾਲਾ, ਉਹ ਫਲਾਈਓਵਰ ਬਣਨ ਕਰਕੇ ਨਾ ਜਿਹੜੀ ਟ੍ਰੈਫਿਕ ਹੈ ਸਾਰੀ ਉਹ ਰਾਜਪੁਰੇ ਵਿੱਚੋਂ ਦੀ ਆਉਂਦੀ ਹੈ। ਅਸੀਂ ਕਈ ਵਾਰ ਇਹਨਾਂ ਨੂੰ ਨੋਟਿਸ ਵੀ ਦੇ ਚੁੱਕੇ ਹਾਂ ਜੀ, ਪਿਆਰ ਨਾਲ ਵੀ ਕਹਿ ਚੁੱਕੇ ਹਾਂ, ਪਰ ਇਹ ਜਦੋਂ ਅਸੀਂ ਆਉਂਦੇ ਹਾਂ ਉਦੋਂ ਤਾਂ ਇਹ ਸਾਈਡ ਤੇ ਕਰ ਲੈਂਦੇ ਆ, ਪਰ ਸਾਡੇ ਜਾਣ ਤੋਂ ਬਾਅਦ ਫਿਰ ਇਹ ਰੋਡ ਤੇ ਆ ਜਾਂਦੇ ਆ। ਉਸ ਕਰਕੇ ਜੀ ਅੱਜ ਆਪਣਾ ਹਰਜਿੰਦਰ ਸਿੰਘ ਇੰਸਪੈਕਟਰ ਨੇ ਆਪਣਾ ਇਹਨਾਂ ਨੂੰ ਨਾਲ ਲੈ ਕੇ ਆਪਣਾ ਤਾਂ ਕਰਕੇ ਅੱਜ ਅਸੀਂ ਇਹ ਕਾਰਵਾਈ ਕੀਤੀ ਹੈ। ਜਿਨ੍ਹਾਂ ਦਾ ਸਮਾਨ ਬਾਹਰ ਸੀਗਾ, ਰੋਡ ਤੇ ਸੀ, ਉਹੀ ਸਮਾਨ ਅਸੀਂ ਚੱਕ ਕੇ ਜਿਹੜਾ ਉਹ ਕਮੇਟੀ ਦੇ ਵਿੱਚ ਲੈ ਕੇ ਗਏ ਆ। ਉਹ ਸਮਾਨ ਦੀ ਸਾਰਿਆਂ ਦੀ ਪਛਾਣ ਕਰਕੇ ਜਿਹਦਾ ਜਿਹਦਾ ਸਮਾਨ ਹੈ ਉਹਨੂੰ ਅਸੀਂ ਜੁਰਮਾਨਾ ਕਰਾਂਗੇ। ਨਹੀਂ, ਹੁਣ ਹਟਣਗੇ ਜੀ। ਹੁਣ ਜਿਹੜੇ ਵਹੀਕਲ ਨੇ ਉਹ 207 'ਚ ਅਸੀਂ ਬੰਦ ਕਰ ਰਹੇ ਹਾਂ ਤੇ ਜਿਹੜੇ ਬਾਕੀ ਸਮਾਨ ਵਗੈਰਾ ਹੈਗਾ ਜੀ, ਉਹ ਆਪਣਾ ਇੰਸਪੈਕਟਰ ਸਾਹਿਬ ਜ਼ਬਤ ਕਰ ਰਹੇ ਆ ਜੀ।
ਤੇ ਹੁਣ ਤੁਹਾਡੇ ਥੋੜ੍ਹੀ ਜਾਣ ਦੇ ਬਾਅਦ, ਥੋੜ੍ਹੀ ਦੇਰ ਬਾਅਦ ਫਿਰ ਸਮਾਨ ਬਾਹਰ ਰੱਖਿਆ ਜਾਂਦਾ ਹੈ ਜੀ?
ਨਹੀਂ, ਬਿਲਕੁਲ ਨਹੀਂ ਜੀ, ਹੁਣ ਨਹੀਂ ਰੱਖਿਆ ਜਾਊਗਾ। ਜਿਹੜਾ ਪਹਿਲਾਂ ਹੋ ਗਿਆ ਹੋ ਗਿਆ। ਇਹਨਾਂ ਨੂੰ ਕਈ ਵਾਰੀ ਵਾਰਨਿੰਗਾਂ ਦੇ ਚੁੱਕੇ ਹਾਂ ਅਸੀਂ। ਚਲੋ ਪਹਿਲਾਂ ਪਿਆਰ ਨਾਲ ਵੀ ਸਮਝਾ ਚੁੱਕੇ ਹਾਂ, ਸਾਰਾ ਕੁਝ ਇਹਨਾਂ ਨੂੰ ਲਿਖਤੀ ਵੀ ਸਮਝਾ ਚੁੱਕੇ ਹਾਂ ਜੀ, ਪਰ ਵਾਕਈ ਇਹ ਨਹੀਂ ਬੰਦੇ ਬਣਦੇ ਜੀ। ਇਸ ਕਰਕੇ ਅੱਜ ਅਸੀਂ ਇਹਨਾਂ ਦਾ ਸਾਰਾ ਸਮਾਨ ਇਹ
ਜਾਣ ਵਾਲੇ ਕਿੰਨੇ ਦਿਨ ਕਾਰਵਾਈ ਜਾਰੀ ਰਹੇਗੀ?
ਇਸ ਰੋਜ਼ ਇਹ ਕਾਰਵਾਈ ਜਾਰੀ ਰਹੂਗੀ ਜੀ। ਜਿਹੜਾ ਸਮਾਨ ਚੱਕੂਗਾ ਤੇ ਆਪਣਾ ਰੱਖੂਗਾ, ਅਸੀਂ ਚੱਕਾਂਗੇ ਜੀ।
ਸਰ, ਜਿਹੜਾ ਸਮਾਨ ਅੱਜ ਕਬਜ਼ੇ ਲਿਆ ਜੀ, ਇਹਦਾ ਕੀ ਬਣੂਗਾ ਹੁਣ?
ਇਹ ਸਰ ਪਹਿਲਾਂ ਵੀ ਸਮਾਨ ਸਾਡੇ ਕੋਲ ਜ਼ਬਤ ਹੋਇਆ ਹੋਇਆ, ਇਹ ਵੀ ਜ਼ਬਤ ਹੋਊਗਾ। ਬਾਕੀ ਇੰਸਪੈਕਟਰ ਸਾਹਿਬ ਜਿਵੇਂ ਕੋਈ ਜੁਰਮਾਨਾ ਕਰਨਗੇ ਜਾਂ ਜੋ ਵੀ ਇਹਨਾਂ ਦਾ ਈਓ ਸਾਹਿਬ ਇਹਨਾਂ ਨੂੰ ਹੁਕਮ ਕਰਨਗੇ, ਉਹ ਕਰਨਗੇ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।